ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਸ਼ਹਿਰ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਹੈ, ਪਹਿਲਾ ਪਿੰਡ ਹੀ ਆ ਜਿਹੜਾ ਬਟਾਲੇ ਤੋਂ ਬਾਅਦ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਟੋਟਲ 6 ਵੈੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਤਿੰਨ ਗੱਭਣਾਂ। ਸਰਬਜੀਤ ਵੀਰ ਕੋਲ ਪਹੁੰਚੇ ਆਪਾਂ, ਮਿਸ਼ਰਪੁਰੇ ਵਾਲੇ ਕੋਲ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਮਿਹਰਾਂ ਬਾਬੇ ਨਾਨਕ ਦੀਆਂ, ਠੀਕ ਠਾਕ।
ਚਲੋ ਫਤਿਹ, ਮਿਹਰਾਂ ਚਾਹੀਦੀਆਂ ਅੱਜ ਤੇ।
ਹੋਰ ਬਾਕੀ ਵੀਰ ਭਰਾ ਸਾਰੇ ਮੇਰੇ ਠੀਕ ਠਾਕ ਆ?
ਸਭ ਵਧੀਆ ਜੇ, ਤੇ ਅੱਜ ਚੰਗੀਆਂ ਰੌਣਕਾਂ ਲਾਈਆਂ ਜੇ।
ਰੌਣਕਾਂ, ਮਾਲ ਤੇ ਬੜਾ ਬੜਾ ਚੰਗਾ ਆਇਆ ਸੀ, ਬਸ ਆ ਵੀ ਇੱਕ ਵੀਡੀਓ ਕਰਕੇ ਵੱਛੀਆਂ ਡੱਕੀਆਂ ਸੀ।
ਠੀਕ ਹੈ।
ਵੀ ਵਾਹਵਾ ਦਿਨ ਹੋ ਗਏ ਪਾਈ।
ਰਾਤੇ ਵੀ ਤੁਸੀਂ ਕਹਿੰਦੇ ਸੀ ਨੌ ਆ, ਵਿੱਚੋਂ ਕੁਛ ਵੇਗੀ, ਹੁਣ 6 ਹੀ ਰਹਿ ਗਈਆਂ ਨਾ।
ਹਾਂ, ਨੌ ਵਿੱਚੋਂ ਚਲ ਗਈਆਂ ਵੱਛੀਆਂ ਵਿੱਚੋਂ। ਆ ਵੀ ਬੜੇ ਜ਼ੋਰ ਨਾਲ ਡੱਕੀਆਂ ਵੱਛੀਆਂ। ਆ ਵੀ ਵੱਛੀ ਹੁਣੇ ਸੌਦਾ ਹੋਣ ਡਿਆ ਸੀ, ਕਹੀਦਾ ਵੀ ਹੋਣ ਡਿਆ ਸੀ।
ਅੱਛਾ,
ਹਾਂ, ਮੈਂ ਨਹੀਂ ਵੀਡੀਓ ਪਾਉਣੀ ਆ ਭਾਈ, ਵੀਡੀਓ ਪੈ ਲੈਣ ਤੇ ਫੇਰ ਲੈ ਜੇ ਫਿਰ।
ਠੀਕ ਹੈ, ਅੱਜ ਵੀਡੀਓ ਕਰਕੇ ਡੱਕੀਆਂ ਸਪੈਸ਼ਲ।
ਹਾਂ, ਵੀਡੀਓ ਕਰਕੇ ਡੱਕਿਆ ਮਾਲ ਸਾਰਾ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਂ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਹੈ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
7717641509।
ਠੀਕ ਹੈ, ਤੇ ਉਸ ਤਰ੍ਹਾਂ ਵਿਕਦਾ ਜਾਂਦਾ ਮਾਲ ਨਾਲੋਂ ਨਾਲ ਵੀਡੀਓ ਤੇ?
ਹਾਂਜੀ। ਮਾਲ ਬੜੀ ਬਾਬੇ ਨਾਨਕ ਦੀ ਕਿਰਪਾ ਭਾਈ।
ਕਿੰਨੇ ਕੁ ਫੋਨ ਫਾਨ ਆ ਜਾਂਦੇ ਫਿਰ?
ਫੋਨ ਬਹੁਤ ਆਉਂਦੇ ਵੀਰ ਜੀ, ਫੋਨ ਦਾ ਤਾਂ ਕੋਈ ਗੱਲ ਹੀ ਨਹੀਂ।
ਠੀਕ ਹੈ।
ਪਿਛਲੀ ਵੀਡੀਓ ਤੇ ਮਤਲਬ ਅੱਜ ਤੱਕ ਫੋਨ ਆਉਣ ਡੇ, ਵੱਛੀਆਂ ਚਲ ਗਈਆਂ ਹੋਣੀਆਂ 15 ਵੱਛੀਆਂ ਬਾਅਦ ਚ ਵੀ।
ਅੱਛਾ, ਉਸੇ ਵੀਡੀਓ ਤੋਂ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਇਹੀ ਹੈ ਕਿ ਚਲੋ ਇਸ ਤਰ੍ਹਾਂ ਚੰਗੀ ਚੀਜ਼ ਦਾ ਫਿਰ ਤੁਹਾਨੂੰ ਪਤਾ ਫਿਰ ਲੋਕ ਦੁਬਾਰਾ ਪੁੱਛਦੇ।
ਬਸ ਬਸ, ਚੰਗੀ ਚੀਜ਼, ਆਪਾਂ ਚੰਗਾ ਕੰਮ ਭਾਜੀ ਕਰਦੇ ਆ ਤੇ ਹਰ ਗਾਹਕ ਨੂੰ ਮਤਲਬ ਜਿਹੜਾ ਕੋਈ ਇੱਕ ਖੜਦਾ ਉਹ ਬਾਅਦ ਚ ਦੋ ਵੀ ਖੜਦਾ।
ਹਾਂਜੀ ਹਾਂਜੀ, ਫਾਇਦਾ ਤੇ ਤਾਂ ਹੀ ਹੈ ਜਦੋਂ ਗਾਹਕ ਮੁੜ ਕੇ ਆਵੇ ਤੇ।
ਹਾਂਜੀ ਹਾਂਜੀ। ਹਾਂ, ਤੇ ਗਾਵਾਂ ਅੱਜ ਬੜੀਆਂ ਕੁਆਲਿਟੀ ਵਾਲੀਆਂ, ਚੰਗੇ ਦੁੱਧ ਰਿਕਾਰਡ ਵਾਲੀਆਂ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਥਣ ਦੇਖ ਸਕਦੇ ਬੜਾ ਕਮਾਲ ਦਾ ਇਹਦੇ ਕੋਲ, ਤੇ ਮਿਲਕ ਮੈਨੂੰ ਬੜੀ ਚੰਗੀ ਲੱਗੀ ਜਿਹੜੀ ਇਹਦੇ ਹਵਾਨੇ ਤੇ ਵੀ ਨਾੜਾਂ ਚੰਗੀਆਂ, ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਹੈ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਭਾਜੀ ਇਹਨੂੰ ਸੂਈ ਨੂੰ ਹੋ ਗਏ ਜੇ ਅੱਜ 8 ਦਿਨ ਵੱਛੀ ਨੂੰ।
ਅੱਛਾ, ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂ, ਹੁਣ 20 ਕਿਲੋ ਇਹਦੇ ਕੋਲ ਦੁੱਧ ਤਿਆਰ ਹੈ, 20 ਤੋਂ 22 ਕਿਲੋ ਤਿਆਰ, ਘਰੋਂ ਚਵਾ ਕੇ।
ਤਿਆਰ ਜਿਹੜਾ ਘਰੋਂ ਚਵਾ ਕੇ ਦੋਗੇ। ਇਹ ਹੈ ਕਿ ਜਿਹੜੀਆਂ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ।
ਆਪਣੇ ਘਰੇ ਗਾਵਾਂ ਸੂਈਆਂ, ਅਸੀਂ ਖਾਸ ਕਰਕੇ ਗੱਭਣ ਗਾਂ ਲੈਂਦੇ ਹਾਂ।
ਠੀਕ ਆ,
ਘਰ ਸੂੰਦੀ ਆ, ਸਾਨੂੰ ਪਤਾ ਲੱਗ ਜਾਂਦਾ ਵੀ ਇਹਨੇ ਜੇਰ ਪਾਈ ਨਹੀਂ ਪਾਈ, ਸਾਰਾ ਰਿਕਾਰਡ ਭਾਜੀ ਸਾਡੇ ਕੋਲ।
ਠੀਕ ਆ, ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂ, ਇਹ ਭਾਜੀ 30 ਪਲੱਸ ਵੱਛੀ ਚੱਲੂਗੀ।
ਚਲੋ ਫਿਰ ਤੋਰ ਦਈਏ ਇੱਕ ਵਾਰੀ।
ਹਾਂਜੀ।
ਬੱਚਾ ਕੀ ਹੈ ਇਹਦੇ ਮਗਰ?
ਮਗਰ ਵੱਛਾ ਜੇ ਭਾਜੀ।
ਮਗਰ ਇਹਦੇ ਵੱਛਾ ਆ। ਚੰਗੇ ਕੱਦ ਵਜਨ ਵਾਲੀ ਆ, ਬੋਡੀ ਦੀ ਸ਼ਾਈਨ ਜਿਹੜੀ ਕਾਫੀ ਚੰਗੀ ਆ। ਲੈ ਆ ਵੀਰ ਜੀ, ਮੌਕੇ ਤੇ 20 ਲੀਟਰ ਇਹਦੇ ਕੋਲ ਤਿਆਰ ਹੈ ਤੇ 30 ਤੱਕ ਜਿਹੜਾ ਕਹਿੰਦੇ ਕਿ ਜਾ ਸਕਦੀ ਆ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਚਵਾਈ ਕਰਕੇ ਲੈ ਜੇ। ਸੂਈ ਨੂੰ ਅਜੇ ਹਫ਼ਤੇ ਦੇ ਕਰੀਬ ਜਿਹੜਾ ਕਹਿੰਦੇ ਕਿ ਹੋਇਆ।
ਚਵਾਈ ਚੂਈ ਭਾਜੀ ਇਹਦੀ ਇੱਕ ਨੰਬਰ ਬੈਠ ਦੀ, ਕੋਈ ਗੱਲ ਹੀ ਨਹੀਂ ਕਰਨ ਵਾਲੀ ਵੱਛੀ ਦੀ।
ਠੀਕ ਹੈ ਜੀ।
ਆ ਬੱਚੇ ਦੀ
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਭਾਜੀ ਮੰਡੀ ਦੇ ਵੱਛੀ ਦਾ ਇਹੋ ਦਾ ਭਾਵੇਂ 1.5 ਲੱਖ 1.60 ਕਰੀ ਜਾਂਦੇ, ਪਰ ਆਪਾਂ ਉਹ ਨਹੀਂ ਕਰਨਾ ਮੰਡੀ ਵਾਲਾ।
ਹੈਗੀ ਪੂਰੀ ਸਿੱਧੀ ਆ ਨਾ, ਸਟੇਟ ਆ ਪੂਰੀ।
ਸਿੱਧੀ ਕੱਟ ਵਰਗੀ ਵੱਛੀ, ਲੇਵਾ ਥਣ ਇੱਕ ਨੰਬਰ ਕੁਆਲਿਟੀ ਸਾਰੀ ਵੱਛੀ ਦੀ ਫਿਰ।
ਠੀਕ ਹੈ ਜੀ।
ਹਾਂ, ਠੰਡੀ ਸੀਲ ਬੜੀ, ਚਵਾਈ ਚੂਈ ਬੜੀ।
ਕਿੰਨੇ ਦੀ ਦੇ ਦਈਏ ਫਿਰ ਇਹ?
ਭਾਜੀ ਮੁੱਲ ਕਰਾਂਗੇ ਵੱਛੀ ਦਾ ਇੱਕ ਦਸ, 95,000 ਦੀ ਵੱਛੀ ਦੇਵਾਂਗੇ, 95,000 ਕਰ ਦਾਂਗੇ ਭਾਜੀ, ਕਰ ਦਾਂਗੇ।
ਅੱਛਾ, 95,000 ਦੀ ਦੇ ਦੇਣੀ। ਮੌਕੇ ਤੇ ਕਰ ਦੇਣਾ ਮਾਨਤਾਨ ਹੋਰ। ਠੀਕ, ਚਲੋ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ।
ਤੇ ਆਹ ਬੱਚਾ ਇਹਦਾ।
ਆਹ ਬੱਚਾ ਜਿਆ
ਬਾਕੀ ਇਹ ਹੈ ਕਿ ਚਲੋ ਜਿੰਨੇ ਵੀਰ ਨੇ 95,000 ਖਰਚਣਾ, ਉਹ ਆਪਣੀ ਚਵਾਈ ਜ਼ਰੂਰ ਕਰਕੇ ਖੜੇ।
ਪੂਰੀ ਆਪਣੀ ਤਸੱਲੀ ਕਰੇ, ਦੋ ਡੰਗ ਚੋਲੇ, ਚਾਰ ਚੋਲੇ, ਕੋਈ ਟੈਨਸ਼ਨ ਨਹੀਂ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਵੈੜ ਆ, ਕਾਫੀ ਸ਼ੌਕੀਨ ਵੈੜ ਆ, ਚੰਗੇ ਸੋਹਣੇ ਹਲ ਹੁਰ ਪਾਏ ਵੀਰ ਜੀ ਉਹਨਾਂ ਨੇ ਇਹਨਾਂ ਦੇ ਗਲਾਂ 'ਚ।
ਭਾਜੀ ਪਹਿਲਣ ਵੱਛੀ ਏ।
ਤੇ ਪਹਿਲਾ ਸੂਆ ਤੇ ਹਵਾਨੇ ਤੇ ਨਾੜਾਂ ਤੁਸੀਂ ਦੇਖ ਸਕਦੇ ਜੇ, ਬਿਲਕੁਲ ਇੰਡੀਆ ਦਾ ਮੈਪ ਹੀ ਬਣਿਆ ਜਿਹੜਾ। ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਚੰਗਾ ਆ, ਕੰਪੈਕਟ ਜਿਹਾ ਹਵਾਨਾ ਇਹਦਾ। ਕਿੰਨਾ ਚਿਰ ਹੋਇਆ ਵੀਰ ਜੀ ਇਹਨਾਂ ਸੂਈ ਨੂੰ?
ਭਾਜੀ, ਅੱਜ ਇਹਨੂੰ ਵੱਛੀ ਨੂੰ ਚੌਥਾ ਦਿਨ ਸੂਈ ਨੂੰ ਆ।
ਚੌਥਾ ਦਿਨ ਆ।
ਵੱਛੀ ਕੋ ਬੌਲਾ 20 ਕਿਲੋ, ਪਰ ਆਪਾਂ 18 ਦੱਸਾਂਗੇ।
ਅੱਛਾ, 18-20 ਲੀਟਰ ਜਿਹੜਾ ਬੋਲਾ ਹੀ ਆ।
ਤੇ ਬੌਲਾ ਹੀ ਆ ਵੱਛੀ ਕੋ, ਤੇ ਚਵਾਈ ਇੰਨੀ ਚੰਗੀ, ਥਣ ਬੜਾ ਪਿਆਰਾ, ਕੋ 5 ਸਾਲ ਦਾ ਬੱਚੇ ਨੂੰ ਥਣ ਫੜਾ ਦੋ, ਉਹ ਵੀ ਚੋ ਦੂਗਾ, ਇੰਨੀ ਜ਼ਿਆਦਾ ਚੰਗੀ।
ਅੱਛਾ ਅੱਛਾ, ਤੇ ਇਹ ਕਿੰਨਾ ਚਵਾਈ ਜਾਊ ਪਹਿਲੇ ਸੂਏ?
ਭਾਜੀ ਇਹ ਵੱਛੀ 25 ਤੋਂ 26 ਲੀਟਰ ਦੁੱਧ ਚਵਾਊਗੀ ਪਹਿਲੇ ਸੂਏ।
ਪਹਿਲੇ ਸੂਏ 25 ਤੱਕ ਜਾਊਗੀ। ਠੀਕ, ਤੇ ਮੌਕੇ ਤੇ 18-20 ਲੀਟਰ ਚਵਾ ਕੇ ਦੋਗੇ ਘਰੋਂ?
ਬਹੁਤ ਬਰੀਕ ਆ, ਕੁਆਲਿਟੀ ਬੜੀ ਇੱਕ ਨੰਬਰ। ਮੈਂ ਨਾ ਇੱਥੇ ਤਾਂ ਮੇਰੇ ਕੋਲ ਕਹਿੰਦੇ ਦੂਰੋਂ ਵੀਰੋਂ ਭਰਾ ਨੇ ਆਉਣਾ, ਦੂਰੋਂ ਆਉਣਾ ਵਾ, 2 ਦਿਨ ਰਹਿ ਕੇ ਵੱਛੀ ਆਪਣੀ ਤਸੱਲੀ ਕਰ ਲੇ।
ਹਾਂਜੀ,
ਆਨਲਾਈਨ ਮੰਗਾਉਣੀ ਆ ਤਾਂ ਵੀ ਕੋਈ ਗੱਲ ਨਹੀਂ ਗੀ, ਸੋਨੇ ਵਰਗੀ ਆ।
ਰਹਿ ਕੇ ਵੀਰ ਜੀ ਨੇ ਕਿੰਨੇ? ਇੱਕ ਮਿੰਟ ਵੀਰ ਜੀ ਇੱਥੇ ਰੋਕਿਓ, ਇੱਕ ਮਿੰਟ ਰੋਕਿਓ।
ਖਲਾ ਦੇ
ਆਹ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਬਹਿਣੀ ਵਾਲੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ। ਤੋਰ ਦੋ ਜੀ। ਬਾਕੀ ਹੈਗੀਆਂ ਸਾਰੀਆਂ ਸ਼ਾਂਤ ਸੁਭਾਅ ਦੀਆਂ, ਜਿੱਥੇ ਇੱਕ ਵਾਰੀ ਖਿਲਾਰਤੀਆਂ ਉੱਥੇ ਖਲੋ ਜਾਂਦੀਆਂ। ਅੱਜ ਸ਼ੌਕੀਨ ਵਹਿੜਾਂ ਆ ਜਿਹੜੀਆਂ ਸਾਰੀਆਂ ਹੀ। ਬਾਕੀ ਅੱਜ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਸ਼ੌਕੀਨੀ ਦਾ ਮੁੱਲ ਵੀ ਅੱਜ ਜਿਹੜਾ ਪੈਣਾ। ਆਹ ਦੇਖ ਸਕਦੇ ਘੋੜੀਆਂ ਵਰਗੇ ਕੱਦ ਆ ਤੇ ਘੋੜੀਆਂ ਵਰਗੀ ਚਾਲ ਆ ਜਿਹੜੀ ਇਹਨਾਂ ਦੀ। ਤੋਰ ਦੋ ਵੀਰ ਜੀ, ਲੈ ਜਾਓ ਜੀ। ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਆ ਜਿਹੜੀ। ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ ਵਾ, ਆਪਣੀ ਮਰਜ਼ੀ ਨਾਲ ਆ।
ਟਾਇਰ ਕਰਕੇ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਭਾਜੀ ਮੁੱਲ ਤੇ ਵੱਛੀ ਜਾਂਦੀ ਹੈ ਵੀ ਮੇਰਾ ਵੀ 1.25 ਲੱਖ ਹੀ ਕਰੀ ਜਾਓ, ਪਰ ਆਪਾਂ ਭਰਾਵਾਂ ਨੂੰ ਇੱਕ ਗਿਫਟ ਦੇਣਾ ਆ।
ਅੱਛਾ ਅੱਛਾ,
ਯਾਦ ਕਰੂਗੀ ਜਿਹੜੇ ਫਾਰਮ 'ਚ ਵੱਛੀ ਚੱਲ ਗਈ, ਇਹ 10 ਵੱਛੀਆਂ ਹੋਰ ਲੈ ਕੇ ਜਾਊਗੀ।
ਠੀਕ ਆ।
ਹੈ ਕਿ ਨਹੀਂ? ਮੁੱਲ ਕਰਨ ਨੂੰ ਵੱਛੀ ਦਾ ਭਾਵੇਂ ਇੱਕ 10 ਕਰਾ ਲਓ, ਇੱਕ 20 ਕਰਾ ਲਓ।
ਅੱਛਾ
ਭਾਜੀ 90,000 ਦੀ ਵੱਛੀ ਦਾਂਗੇ, 5,000 ਛੋਟ ਹੋਊਗੀ, 85,000 ਦੀ ਬੈਠ ਦਵਾਂਗੇ, 85,000।
ਅੱਛਾ, 85,000 ਦੀ ਵੈੜ ਦੇ ਦੋਗੇ। ਤੇ ਮਗਰ ਇਹਦੇ ਮਗਰ ਵੀ ਵੱਛੀ ਆ, ਜਰਸੀ ਵੱਛੀ ਆ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਤੇ ਚੰਗੀ ਜਰਸੀ ਵੱਛੀ ਆ।
ਮਗਰ ਭਾਜੀ ਵੱਛੀ ਜੇ, ਪਿਓਰ ਜਰਸੀ ਵੱਛੀ ਆ, ਕੁਆਲਿਟੀ ਵਾਲੀ ਆ ਵੇ। ਹਾਂ, ਚੰਗੀ ਵੱਛੀ,
ਹੁਣ ਤੋਂ ਹੀ ਵੱਛੀ ਦੀ ਹਾਈਟ ਲੈਂਥ ਜਿਹੜੀ ਕਾਫੀ ਕਮਾਲ ਦੀ ਹੈ।
ਨਾੜੂ ਨਾਲ ਜੇ ਵੇਖੋ, ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਜੇ।
ਨਾੜੂ ਜਿਹੜਾ ਨਾਲ, ਹਾਂ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ। ਤੇ ਹੁਣ ਗੱਭਣ ਜੇ
ਗੱਭਣ ਵੈੜ ਭਾਜੀ,
ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਅਜੇ ਨੇ ਤਿਆਰ ਹੋਣਾ ਹੈ ਹਵਾਨੇ ਚ ਵੱਟ ਜੀ।
ਇਹ ਦੂਜਾ ਸੂਆ ਜੇ ਭਾਜੀ, ਅਜੇ 10 ਦਿਨ ਵੱਛੀ ਖੜਦੀ ਆ।
ਠੀਕ ਹੈ ਜੀ, ਠੀਕ ਆ।
ਬਹੁਤ ਜ਼ਿਆਦੀ ਪਿਆਰੀ ਗਾਂ ਹੈ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਭਾਜੀ 20 ਪਲੱਸ ਵੱਛੀ ਚੱਲੂਗੀ ਦੁੱਧ ਤੇ।
ਠੀਕ ਹੈ ਜੀ।
ਦੂਜਾ ਸੂਆ, ਬਹੁਤ ਜ਼ਿਆਦੀ ਚੰਗੀ ਹੈ, ਠੰਡੀ ਠੁੰਡੀ, ਬੜਾ ਸ਼ਾਂਤ ਸੁਭਾਅ ਹੈ, ਥਣ ਥੁਣ ਬੜਾ ਪਿਆਰਾ ਹੈ।
ਤੋਰ ਦੋ ਇੱਕ ਵਾਰੀ ਇਹਨੂੰ ਵੀ। ਉਸ ਤਰ੍ਹਾਂ ਕਈ ਵਾਰੀ ਪਸ਼ੂ ਜਿਹੜਾ ਡਰ ਜਾਂਦਾ ਵਾ।
ਪਰਾਂ ਪੁੱਤ।
ਬਾਕੀ ਅਜੇ ਤਿਆਰ ਹੋਣਾ ਵਾ ਇਹਨੇ। ਲੈ ਜਾਓ ਜੀ। ਬਾਕੀ ਹੁਣ ਵੀ ਕਾਫੀ ਚੰਗੀ ਤਿਆਰ ਹੋਈ ਆ ਥੱਲੇ।
ਉਹ ਡਰਦੀ ਡੁਰਦੀ ਹੈ।
ਉਸ ਤਰ੍ਹਾਂ ਥੋੜਾ ਜਿਹਾ ਡਰਦੀ ਆ।
ਹਾਂ ਹਾਂ,
ਹਾਂ, ਦੇਖ ਸਕਦੇ, ਇਸ ਤਰ੍ਹਾਂ ਨਹੀਂ ਕੋਈ ਵੀ ਗੱਲ, ਥੋੜਾ ਡਰ ਕੇ ਉਧਰ ਨੂੰ। ਠੀਕ ਹੈ ਵੀਰ ਜੀ।
ਉਹ ਸੀਲ ਸੀਲ ਦੀ ਪੂਰੀ ਗਾਰੰਟੀ ਹੈ ਭਾਜੀ।
ਤੇ ਗੁਲਾਬੀ ਰੰਗ ਦੇ ਜਿਹੜੇ ਇਹਦੇ ਥਣ ਆ। ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ 20 ਪਲੱਸ ਚੱਲੂਗੀ ਗਾਂ ਇਹ ਵੀ, ਚੰਗੀ ਕੁਆਲਿਟੀ ਵਾਲੀ।
ਤੇ ਇਹਦਾ ਮੁੱਲ
ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਜਿਹਾ ਹੀ ਹੈ।
ਕਿੰਨਾ?
ਮੁੱਲ 60,000 ਆ, 55,000 ਦੀ ਗਾਂ ਦਾ, 5,000 ਛੋੜ ਦੀ, 55,000 ਦੀ ਵੱਛੀ ਦੇ ਬਸ।
ਅੱਛਾ, ਇਹ ਵੀ 55 ਦੀ ਦੇ। ਬਾਕੀ ਇਹ ਹੈ ਕਿ ਕੋਈ ਫੋਨ ਲਾਵੇ, ਮਾਨ ਤਾਨ ਮੌਕੇ ਤੇ ਹੋਰ ਹੋਣਗੇ।
ਮਾਨ ਤਾਨ ਮੌਕੇ ਤੇ ਹੋ ਜਾਊਗਾ।
ਜਦੋਂ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਹੈ, ਇੱਕ ਵਾਰੀ ਫੋਨ ਲਾਵੇ ਬਸ। ਹੁਣ ਇੱਕ ਹੋਰ ਜਿਹੜੀ ਚੌਥੇ ਨੰਬਰ ਤੇ, ਪਹਿਲਾਂ ਨਹੀਂ ਜਾਪਦੀ ਜੇ ਵੀਰ ਜੀ?
ਇਹ ਭਾਜੀ ਦੋਂਦੀ ਵੱਛੀ ਜੇ ਪਹਿਲਣ।
ਪਹਿਲਾ ਸੂਆ ਆ ਤੇ ਕਾਫੀ ਕਮਾਲ ਦੀ ਆ।
ਹਾਂ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਵੱਛੀ ਆ, ਬਰੀਡ ਵੱਛੀ ਦੀ ਬਹੁਤ ਆ।
ਤੇ ਥਣ ਇਹਦੇ ਦੇਖ ਸਕਦੇ ਜੇ, ਇਹਦਾ ਵੀ ਗੁਲਾਬੀ ਰੰਗ ਦੇ ਥਣ ਆ, ਕਾਫੀ ਪਿਆਰੇ ਆ। ਇਹ ਕਿੰਨਾ ਕੁ ਵੀਰ ਜੀ ਪਹਿਲੇ ਸੂਏ ਦੁੱਧ ਚਵਾਈ ਜਾਊਗੀ?
ਇਹ ਵੀ ਵੱਛੀ ਭਾਜੀ 17-18 ਕਿਲੋ ਦੁੱਧ ਚਵਾਊਗੀ, ਬਹੁਤ ਟੌਪ ਦੀ ਵੱਛੀ ਆ।
ਠੀਕ ਆ ਜੀ। ਤੋਰੋ ਹੈ ਕਰੀ। ਪਹਿਲਾ ਸੂਆ ਜਿਹੜਾ ਅਜੇ ਇਹਨੇ ਸੂਣਾ ਹੈ,
ਅਜੇ ਪੂਰੇ ਭਾਜੀ ਅਜੇ 13 ਤੋਂ 14 ਦਿਨ ਕੱਚੀ ਵੱਛੀ ਜੇ।
13-14 ਦਿਨ ਅਜੇ ਖੜਦੀ ਆ। ਤੇ ਥੱਲਿਓਂ ਦੇਖ ਸਕਦੇ ਜੀ, ਅਜੇ ਕੁਛ ਭਲਾਂ ਭੁਲਾਂ ਵੀ ਹਵਾਨੇ ਤੇ ਹੈਗੀਆਂ ਵਾ। ਉਸ ਤਰ੍ਹਾਂ ਵੀ ਠੰਡੀ ਧੀਰੀ ਆ ਇਹ ਵੀ। ਲੈ ਜਾ ਵੀਰ ਜੀ।
ਬਹੁਤ ਸ਼ਾਂਤ ਸੁਭਾਅ ਦੀ ਭਾਜੀ ਵੈੜ।
ਤੇ ਇਹਦਾ ਮੁੱਲ ਵੀਰ ਜੀ ਕੀ ਰੱਖਣਾ ਆਪਾਂ?
ਭਾਜੀ ਇਹਦਾ ਵੀ ਛੋਟਾ ਜਿਹਾ ਹੀ ਮੁੱਲ ਜੇ, ਬਹੁਤ ਸੀਲ ਸਾਊ ਵੱਛੀ ਹੈ ਵੇਖੋ।
ਤੇ ਥਣ ਪੂਰਾ ਗੈਪ ਤੇ ਜਿਹੜਾ ਲੱਗਾ ਇਹਦੇ ਕੋਲ, ਚੰਗੀ ਤਿਆਰ ਹੋਣੀ ਹੈ ਨਾ।
ਥਣ ਗੈਪ ਤੇ ਫਿਰ ਕੁਆਲਿਟੀ ਬੜੀ ਥਣ ਦੀ ਭਾਜੀ, ਬਹੁਤ ਵਧੀਆ ਵੱਛੀ ਤਿਆਰ ਹੋਣੀ।
ਉਸ ਤਰ੍ਹਾਂ ਰੰਗ ਰੂਪ ਵੀ ਚੰਗਾ ਵਾ।
ਹਾਂਜੀ
ਇਹ ਕਿੰਨੇ ਦੀ ਦੇ ਦਈਏ?
ਵੀਰ ਜੀ, ਮੁੱਲ ਤਾਂ ਭਾਵੇਂ 65 70 ਜੋ ਮਰਜ਼ੀ ਹੈ, ਇਹ ਵੱਛੀ ਜੈਸ ਨੂੰ ਹੀ ਦਵਾਂਗੇ 58,000 ਦੀ, 58,000 ਦੀ ਛੋੜ ਕਰ ਦਾਂਗੇ ਜਿਹੜੀ ਗੱਲ।
58,000 ਦੀ। ਚਲੋ ਵਿੱਚ ਮੌਕੇ ਤੇ ਛੋਟ ਹੋ ਜਾਊਗੀ। ਠੀਕ ਹੈ।
ਹਾਂਜੀ,
ਹੁਣ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ, ਕਾਫੀ ਪਿਆਰੀ ਵੈੜ ਹੈ, ਸੂਈ ਸਵਾਈ ਆ ਜਿਹੜੀ ਇਹ ਵੀ ਬੋਦੀ ਵਾਲੀ ਵੈੜ ਆ। ਥੱਲੇ ਵੀ ਦੇਖ ਸਕਦੇ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦੇ।
ਇਹ ਵੀ ਵੱਛੀ ਭਾਜੀ ਪਹਿਲਾ ਸੂਆ ਸੂਈ ਜੇ।
ਪਹਿਲਾ ਹੀ ਸੂਆ ਆ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਵੱਛੀ ਨੂੰ ਹੋ ਗਏ ਜੇ 15 ਦਿਨ ਅੱਜ।
15 ਦਿਨ ਹੈ।
ਵੱਛੀ ਕੋ ਹੁਣ ਦੁੱਧ 22 ਕਿਲੋ ਤਿਆਰ ਆ, 20 ਕਿਲੋ ਦੀ ਫੁੱਲ ਗਰੰਟੀ ਅਗਲੇ ਦੇ ਘਰ ਦੀ।
ਤਿਆਰ ਬਿਲਕੁਲ। ਅੱਛਾ,
ਚਵਾਈ ਇੱਕ ਨੰਬਰ ਵੱਛੀ ਦੀ, ਕਿਸੇ ਗੱਲੋਂ ਨਹੀਂ ਕੋਈ ਗੱਲ ਕਰਨ ਵਾਲੀ ਵੈੜ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ ਵੀ।
ਬਾਕੀ ਅੱਜ ਵੈੜਾਂ ਜਿਹੜੀਆਂ ਸਾਰੀਆਂ ਕਮਾਲ ਦੀਆਂ ਵਾ, ਸ਼ੌਕੀਨ ਵੈੜਾਂ ਜਿਹੜੀਆਂ ਸਾਰੀਆਂ ਨਵੀਆਂ ਵੈੜਾਂ ਵਾ, ਸਾਰੀਆਂ ਜ਼ਿਆਦਾਤਰ ਪਹਿਲੇ ਦੂਜੇ ਸੂਏ 'ਚ ਹੀ ਆ ਤੇ ਚੰਗੇ ਕੱਦ ਕਾਠ ਵਾਲੀਆਂ, ਚੰਗੇ ਬੋਡੀ weight ਵਾਲੀਆਂ ਵਾ, ਚੰਗੇ ਘਰੋਂ ਆਈਆਂ ਜਿਹੜੀਆਂ। ਇੱਕ ਮਿੰਟ ਰੋਕ ਦਿਓ, ਥਣ ਵੀ ਇਹਦੇ ਦਿਖਾ ਦਈਏ ਵੀਰ ਜੀ। ਆਹ ਦੇਖ ਸਕਦੇ ਇਹਦੇ ਵੀ ਥਣ, ਲੈ ਜਾਓ ਜੀ। ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ ਵਾ, ਆਪਣੀ ਮਰਜ਼ੀ ਨਾਲ ਚਵਾਈ ਕਰਕੇ ਤਸੱਲੀ ਕਰਕੇ। ਹੁਣ ਤੇ ਦਿਨਾਂ ਦਾ ਵੀ ਜਿਹੜਾ ਫਰਕ ਪੈ ਗਿਆ ਵਾ, ਕੋਈ ਵੀਰ ਦੂਰੋਂ ਵੀ ਆਪਣੀ ਜ਼ਮਾਨ ਨਾਲ ਦੋ ਟਾਈਮ ਚਵਾਈ ਕਰ ਸਕਦਾ, ਨਹੀਂ ਕੋਈ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ।
ਵੀਡੀਓ ਕਾਲ ਤੇ ਚਵਾ ਲੇ ਭਾਵੇਂ, ਕਿਸੇ ਗੱਲੋਂ ਕੋਈ ਕਮੀ ਨਹੀਂ ਭਾਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਭਾਜੀ ਮੁੱਲ ਵੱਛੀ ਦਾ 85,000, 80,000 ਦੀ ਵੱਛੀ ਦੇਵਾਂਗੇ।
80,000 ਦੀ? ਚਲੋ 78,000 ਦੀ।
ਹਾਂ, 2000 ਛੋੜ ਹੋਊਗੀ, 78,000 ਦੀ ਵੈੜ ਦੇ ਦਾਂਗੇ। ਵੈੜ ਦੁੱਧ 26 ਤੋਂ 27 ਕਿਲੋ ਭਾਜੀ ਚਵਾਊਗੀ ਵੱਛੀ।
ਅੱਛਾ, 26-27 ਲੀਟਰ ਜਿਹੜਾ ਚਵਾਈ ਜਾਊਗੀ।
ਹਾਂ, ਬਹੁਤ ਸੀਲ ਤੇ ਠੰਡੀ ਵੈੜ ਹੈ। ਹਾਂ, ਚਵਾਈ ਚੂਈ ਇੱਕ ਨੰਬਰ ਭਾਜੀ।
ਤੇ ਉਹ ਬੱਚਾ ਕੀ ਇਹਦੇ ਮਗਰ?
ਮਗਰ ਵੱਛਾ ਜੀ ਭਾਜੀ।
ਮਗਰ ਇਹਦੇ ਬੱਚਾ।
ਹਾਂਜੀ ਹਾਂਜੀ
ਤੇ ਹੁਣ ਇੱਕ ਐਂਡ ਤੇ ਰਹਿ ਗਈ ਜਿਹੜੀ, ਪ੍ਰਿੰਟ ਜਿਹੜਾ ਇਹਦਾ ਵੀ ਚੰਗਾ ਤੇ ਚਿਹਰੇ ਤੋਂ ਇਹ ਵੀ ਜਿਹੜੀ ਵਧੀਆ। ਇਹ ਅਜੇ ਦਿਨ ਖੜਦੀ ਆ। ਇਹ ਕਿੰਨਾ ਕੁ ਲੈਜੂ ਟਾਈਮ?
ਭਾਜੀ, ਇਹ ਭਾਜੀ 20 ਦਿਨ ਗਾਂ ਖੜਦੀ ਜੇ।
ਅੱਛਾ,
ਇਹ ਫਾਰਮ ਦੀ ਗਾਂ ਵਾ, ਬਹੁਤ ਜ਼ਿਆਦੀ ਚੰਗੀ ਗਾਂ ਹੈ। ਦੁੱਧ ਇਹਨੇ 27 ਤੋਂ 28 ਕਿਲੋ ਗਾਂ ਨੇ ਚਵਾਇਆ।
ਤੇ ਦੋ ਠੀਕ ਆ,
ਤੇ ਕਿਸੇ ਵੀ ਵੀਰ ਭਰਾ ਨੇ ਮਤਲਬ ਖੜਨੀ ਆ ਗਾਂ, ਨਵਾਂ ਫਾਰਮ ਜਿਹਨੇ ਸਟਾਰਟ ਕਰਨਾ, ਇਹ ਫਾਰਮ ਤੋਰਨ ਵਾਲੀ ਵੱਛੀ ਹੈ। ਭਾਅ ਬਿਲਕੁਲ ਛੋਟਾ ਜਿਹਾ ਆ, ਕੱਦ ਵੱਡਾ ਆ ਵੱਛੀ ਦਾ, ਤਿਆਰ ਸੂਈ ਸਵਾਈ ਵੱਛੀ ਭਾਜੀ ਇਹੋ ਜਿਹੀ ਲੱਖ ਦੀ ਮਿਲਦੀ।
ਠੀਕ। ਅੱਛਾ, ਠੀਕ ਆ, ਤੋਰੀ।
ਹਾਂ, ਬਹੁਤ ਫਿਰ ਸੀਲ ਥਣਾਂ ਦੀ ਪੂਰੀ ਫੁੱਲ ਗਰੰਟੀ ਹੋਊਗੀ, ਹੈ ਕਿ ਨਹੀਂ?
ਠੀਕ ਆ, ਤੋਰ ਦਈਏ ਫਿਰ ਇੱਕ।
ਸਾਰੀਆਂ ਭਾਜੀ ਗਰਮੀਆਂ ਲਵਾ ਕੇ ਨਾ ਵੱਛੀ, ਜਿੰਨੇ ਦੀ ਵੱਛੀ ਦਵਾਂਗੇ ਓਨੇ ਦੀ ਫੇਰ ਮੇਰਾ ਵੀਰ ਭਰਾ ਕੋ ਮੈਨੂੰ ਵੀ ਦੇ ਦੇ।
ਅੱਛਾ, ਠੀਕ ਆ, ਤੋਰੋ ਹਾਂ ਇੱਕ ਵਾਰੀ।
ਹਾਂ,
ਬਾਕੀ ਕਾਫੀ ਪਿਆਰੀ ਵੈੜ ਆ ਜਿਹੜੀ ਇਹ ਵੀ, ਚੰਗੇ ਵੱਡੇ ਕੱਦ ਕਾਠ ਵਾਲੀ ਹੈ।
ਕੱਦ ਬੜਾ ਭਾਜੀ ਵੱਛੀ ਦਾ, ਦੂਜਾ ਸੂਆ ਵੈੜ ਹੈ, ਬਹੁਤ ਚੰਗੀ ਵੈੜ ਹੈ
ਲੈ ਜਾਓ ਜੀ। ਹਾਂ, ਦੇਖ ਸਕਦੇ ਹਵਾਨੇ ਚ ਵੱਟ ਕਾਫੀ ਆ। ਤੇ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ ਇਹ?
ਭਾਜੀ। ਵੱਛੀਆਂ ਸਾਰੀਆਂ ਦਾ ਕੈਮਰਾ ਮਾਰ ਕੇ ਵੇਖ ਲਓ, ਸਾਰੀਆਂ 2 ਇੰਚੀ ਕੱਦ ਵੱਧ ਹੋਊ ਵੈੜ ਦਾ, ਸਾਰੀਆਂ ਤੋਂ ਉੱਚੀ ਹੈ।
ਉੱਚੀ ਆ ਸਾਰੀਆਂ ਦਾ ਹੀ ਹਨਾ।
ਬਾਕੀ ਤਿਆਰ ਹੋਈ ਵੱਛੀ ਤੇ ਬੜੇ ਰੁਪਈਆਂ ਦੀ ਜਿਹੜੀ ਗੱਲ ਕਰਨ ਵਾਲੀ ਹੈ। ਬਾਕੀ ਜਿਹੜੇ ਵੀਰ ਭਰਾ ਨੇ ਖੜਨੀ ਹੈ ਸਾਹਮਣੇ ਹੀ ਆ, ਠੀਕ ਹੈ ਨਾ?
ਹਾਂਜੀ, ਠੀਕ ਆ।
ਵੱਛੀ ਦਾ ਮੁੱਲ ਕਰਾ ਲਓ 60,000, ਕਰਾ ਲਓ 55,000, 50,000 ਦੀ ਭਾਜੀ ਵੱਛੀ ਦਾਂਗੇ, 2000 ਰੁਪਈਆ ਛੋੜ, 48,000 ਦੀ ਜਿਹੜੀ ਗੱਲ ਕਰਨ ਵਾਲੀ।
ਅੱਛਾ ਅੱਛਾ, 48,000 ਦੀ। ਠੀਕ ਹੈ,
ਵੱਛੀ ਬਹੁਤ ਜ਼ਿਆਦਾ ਚੰਗੀ ਹੈ, ਕੱਦ ਵੇਖ ਲਓ ਪੂਰਾ, ਹਾਈਟ ਠੰਡੀ ਸੀਲ ਪੂਰੀ ਹੈ, ਫਿਰ ਕੁਆਲਿਟੀ ਬੜੀ ਵੈੜ ਦੀ ਵੇਖੋ।
ਠੀਕ ਹੈ ਜੀ।
ਕੁਆਲਿਟੀ ਇੱਕ ਨੰਬਰ ਆ, ਦੁੱਧ ਦਾ ਵੀ ਰਿਕਾਰਡ ਵੱਛੀ ਦਾ ਚੰਗਾ ਪਿਛਲੇ ਘਰ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਾਕੀ ਜਿੱਥੋਂ ਵੀ ਮਾਲ ਲੈਣਾ ਆਪਣੀ ਤਸੱਲੀ ਕਰਿਆ ਕਰੋ ਤੇ ਕਾਹਲੀ ਨਾ ਕਰਿਆ ਕਰੋ।
ਆਪਣੀ ਮਰਜ਼ੀ ਨਾਲ ਪਸੰਦ ਕਰਕੇ।
ਜਿਹੜੀ ਵੀ ਗੱਲ ਹੈ, ਜਿਹਨੇ ਇੰਨੇ ਇੰਨੇ ਰੁਪਈਏ ਲਾਉਣੇ ਆ, ਆਪਣੀ ਪੂਰੀ ਤਸੱਲੀ ਕਰਕੇ ਮਾਲ ਲਿਆ ਕਰੋ।
ਇਹ ਆ ਕਿ ਚਲੋ ਇੱਕ ਦਿਨ ਲੇਟ ਘਰੇ ਗਾਂ ਪਹੁੰਚ ਜੂਗੀ, ਅਗਲੇ ਦੇ ਘਰੇ ਦੋ ਟਾਈਮ ਚੋਲੋ ਹਨ।
ਹਾਂ, ਦੋ ਟਾਈਮ ਚਵਾਓ, ਤਿੰਨ ਚਵਾਓ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਕੀ ਕਿਉਂਕਿ ਮੈਂ ਤਾਂ ਮਾਲ ਭਾਜੀ ਲੈਣਾ ਗੱਭਣਾਂ ਜਾਣੀਆਂ, ਕਿਉਂਕਿ ਮੇਰੇ ਨਾਲ ਇੱਕ ਦੋ ਵਾਰੀ ਇਦਾਂ ਥੋੜਾ ਜਿਹਾ ਕੰਮ ਖਰਾਬ ਹੋਇਆ, ਮੈਂ ਗੱਭਣਾਂ ਲੈਣਾ, ਆਪਣੇ ਘਰ ਵੱਛੀ ਸੂੰਦੀ ਆ ਕੇ, ਸਾਨੂੰ ਪਤਾ ਵਾ ਵੀ ਇਹਨੇ ਸੂਈ ਹੈ, ਜੇਰ ਪਾਈ ਹੈ ਨਹੀਂ ਪਾਈ, ਉਹ ਵੀਡੀਓ ਸਾਡੇ ਕੋਲ ਹੁੰਦੀ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂ, ਕਿਉਂਕਿ ਕਿਸੇ ਬੰਦੇ ਜਿਹਨੇ ਇੰਨੇ ਪੈਸੇ ਖਰਚੇ ਨੇ ਉਹਦੇ ਨਾਲ ਧੋਖਾ ਨਾ ਹੋਵੇ, ਆਪਣੀ ਤੇ ਇਹੋ ਕੋਸ਼ਿਸ਼ ਹੁੰਦੀ ਹੈ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।